Hey guys, welcome back to our channel. So this is our last day of school. So we guys are together all. Hi guys.
ਅਸੀਂ ਮੈਂ
So guys, ਸਾਰੇ ਸਾਡੇ ਤੇ ਦੋਸਤ ਨੀਚੇ ਭੱਗ ਗਏ।
This is our last day, so we are enjoying.
So we are very very missing each other. We are very very exactly. And now ਤੁਹਾਨੂੰ ਨੀਚੇ ਜਾ ਕੇ ਦਿਖਾਉਂਦੇ ਆ ਅਸੀਂ ਗਰਾਊਂਡ 'ਚ ਕੌਣ ਕੌਣ ਹੈ।
ਸਾਡਾ ਸਕੂਲ ਕਿਵੇਂ ਦਾ ਹੈ?
ਹਾਂ, ਤੇ ਥੋੜੀ ਜਿਹੀ ਆਪਾਂ ਮੈਮਰੀ ਵਿਕਾਰਾ ਲੱਗਿਓ ਨਾ।
ਆ ਗਏ ਬਸ। ਇੱਥੇ ਨਾ ਲੱਗਿਓ।
ਓਏ ਯਾਰ, ਤੂੰ ਬਣਾ ਬਣਾ। ਓਏ, ਵਲੌਗ ਪਾਵਾਂਗੇ। Hello guys. We are going to ground, guys. ਥੋੜੀ ਬਹੁਤ ਮੈਮਰੀਜ਼ ਬਣਾ ਲਈ ਸੋਚਿਆ, ਕਿਉਂਕਿ ਸਾਡੇ ਸਕੂਲ ਵਾਲੇ
ਸਾਡੇ ਸਕੂਲ ਦਾ ਜਮਾਂ ਨਹੀਂ ਹੋਏਗਾ।
ਅਸੀਂ ਆਪ ਹੀ ਮੈਮਰੀਆਂ ਬਣਾ ਲਈ, ਸਕੂਲ ਵਾਲੇ ਨੇ ਤਾਂ ਬਣਾ ਦਿੱਤੀ ਸਾਡੀਆਂ ਮੈਮਰੀਆਂ। ਵੈਨਾਂ ਵੀ ਚੱਲੀਆਂ ਗਈਆਂ।
ये हमारे स्कूल का गार्ड। ਨਹੀਂ ਆਇਆ। ਮੈਂ ਵੀ ਆਵਾਂ।
ਸਾਰੇ ਦੇਖ।
ਮੈਂ ਰਹਿ ਗਈ ਮੈਂ।
ਸਾਰੇ ਕੀ ਕਰਕੇ ਆਉਣਗੇ?
ਲਓ ਜੀ, ਦਮਨ ਸਕੂਲ ਤੋਂ ਆ ਗਿਆ। ਜਿਵੇਂ ਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਦਮਨ ਨੇ ਸਕੂਲ 'ਚ ਵਲੌਗ ਸ਼ੁਰੂ ਕੀਤਾ ਸੀ। ਦਮਨ ਦੇ ਹੁਣ ਸਾਰੇ ਜਿਹੜੇ ਦਮਨ ਦੀਆਂ ਫਰੈਂਡ ਨੇ ਹਨਾ, ਸਾਰੇ ਦਮਨ ਦੇ ਕਲਾਸ ਵਾਲੇ, ਟੈਂਥ ਕੰਪਲੀਟ ਹੋ ਗਈ, ਸਾਰੇ ਹੁਣ ਅ- ਅਲੱਗ-ਅਲੱਗ ਸਕੂਲਾਂ 'ਚ ਹੋ ਜਾਣਗੇ। ਅੱਜ ਦਮਨ ਉਹ ਚੀਜ਼ ਨੂੰ ਬੜੀ ਮਿਸ ਕਰ ਰਹੀ। ਜਦੋਂ ਦੀ ਸਕੂਲੋਂ ਆਈ ਹੈ ਨਾ, ਇਹੀ ਕਹਿ ਰਹੀ ਹੈ, ਮੰਮਾ ਹਾਏ ਮੰਮਾ, ਹੀ ਸਾਰੇ ਅਲੱਗ-ਅਲੱਗ ਹੋ ਜਾਣਗੇ। ਤੇ ਸਕੂਲੋਂ ਆ ਕੇ ਦਮਨ ਕਾਫੀ ਇਮੋਸ਼ਨਲ ਰਹੀ ਹੈ ਤੇ ਫਿਰ ਵੀ ਵਿਚਾਰੇ ਨੇ ਮੇਰੇ ਨਾਲ ਥੋੜਾ ਬਹੁਤਾ ਕੰਮ ਕਰਾਇਆ।
ਰੋ ਰੋ ਕੇ ਫਰਸ਼ ਗਿੱਲਾ ਕਰਤਾ ਮੈਂ, ਵਾਈਪਰ ਫੇਰ ਫੇਰ ਕੇ ਕਮਲੇ ਹੋ ਗਏ।
ਤੇ ਜਰੂਰ ਦਮਨ ਦੀ ਵੀਡੀਓ ਦੇਖਿਓ ਜਾ ਕੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ ਹਨਾ। ਜਦੋਂ ਅਸੀਂ ਵੀ ਪੜ੍ਹਦੇ ਸੀ ਦਸਵੀਂ ਕਲਾਸ ਦੇ ਵਿੱਚ ਤੇ ਬੜਾ ਚਾਅ ਹੁੰਦਾ ਸੀ, ਜਦੋਂ ਫਿਰ ਸਾਰੇ ਵਿਛੜ ਜਾਂਦੇ ਨੇ, ਕੋਈ ਕਿਤੇ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ। ਤੇ ਦਮਨ ਦੇ ਸਕੂਲ ਚੋਂ ਵੀ ਸਾਰੀਆਂ ਜਿੰਨੀਆਂ ਦਮਨ ਦੀਆਂ ਕਲਾਸ ਫੈਲੋ ਸਾਰੀਆਂ ਅਲੱਗ-ਅਲੱਗ ਸਕੂਲਾਂ 'ਚ ਜਾ ਰਹੇ ਨੇ। ਬਸ ਹੁਣ ਤਾਂ ਕਦੇ ਵਿਚਾਰਿਆਂ ਦੀ ਮੈਸੇਜ ਤੇ ਗੱਲ ਹੋਇਆ ਕਰਨੀ ਹੈ ਨਾ ਦਮਨ। ਤੇ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਰੈਡੀ ਹੋ ਗਏ ਆ। ਇੱਧਰ ਤੁਸੀਂ ਮੇਰਾ ਟੈਚੀ ਦੇਖ ਸਕਦੇ ਹੋ, ਪੂਰਾ ਪੈਕ ਆ। ਤੇ ਅਸੀਂ ਜਾਣਾ ਜੀ ਮੈਰਿਜ ਤੇ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਅਸੀਂ ਹੋਣ ਲੱਗੇ ਜੀ ਪਿੰਡ ਨੂੰ ਰਵਾਨਾ, ਪਿੰਡ ਜਾਵਾਂਗੇ। ਦਮਨ ਦੇ ਪੇਪਰ ਨੇ ਤੇ ਦਮਨ ਕਰਕੇ ਨਹੀਂ ਸੀ ਗਏ, ਪੇਪਰ ਕੰਪਲੀਟ ਨੇ। ਵੈਸੇ ਵੀ ਦਮਨ ਸਿਰਫ ਬਰਾਤ ਵਾਲਾ ਫੰਕਸ਼ਨ ਅਟੈਂਡ ਕਰੇਗੀ ਤੇ ਬਾਕੀ ਫੰਕਸ਼ਨ ਨਹੀਂ ਦਮਨ ਅਟੈਂਡ ਕਰੇਗੀ, ਅਹ ਕਿਉਂਕਿ ਦਮਨ ਦੇ ਤੁਹਾਨੂੰ ਪਤਾ ਹੈ ਪੇਪਰਾਂ ਕਰਕੇ। ਦਮਨ ਕਹਿੰਦੀ, ਮੰਮਾ ਮੈਂ ਘਰੇ ਹੀ ਪੜਾਂਗੀ, ਜਸਟ ਮੈਂ ਨਾਲ ਤੁਹਾਡੇ ਚਲੀ ਜਾਂਦੀ ਹਾਂ, ਕਿਉਂਕਿ ਇੱਥੇ ਫਿਰ ਕੱਲੀ ਦਮਨ ਨੂੰ ਕਿੱਥੇ ਛੱਡਣਾ।
ਸ਼ਗਨ ਜਿਹਾ ਹੋ ਜਾਊਗਾ ਕਿਉਂਕਿ ਮੇਰੇ ਬਿਨਾਂ ਤਾਂ ਵਿਆਹ ਨਹੀਂ ਚੱਲਣਾ, ਕਿ ਮੈਂ ਸਪੈਸ਼ਲ ਇਨਵਾਈਟ ਕੀਤੀ ਸੀ ਨਾ ਮੈਨੂੰ।
ਸਪੈਸ਼ਲ ਇਨਵਾਈਟ ਕੀਤੀ ਸੀ। ਤੇ ਆਪਣੀ ਪੈਕਿੰਗ ਡਨ ਹੈ ਜੀ। ਤੇ ਬਾਸੀ ਸਾਹਿਬ ਨੇ ਸਾਨੂੰ ਸ- ਕਿਹਾ ਹੋਇਆ ਦੁਪਹਿਰ ਦਾ ਮੈਂ ਛੇ ਵਜੇ, ਸਾਢੇ ਛੇ ਆ ਜਾਊਂਗਾ। ਸਾਢੇ ਛੇ ਪੂਰੇ ਹੋ ਗਏ ਨੇ ਪਰ ਹਜੇ ਤੱਕ ਉਹ ਆਏ ਨਹੀਂ ਹੈਗੇ ਘਰੇ। ਤੇ ਆਪਾਂ ਵੀ ਆਪਣਾ ਟੋਟਲੀ ਸਮਾਨ ਪਾ ਹੀ ਲਿਆ ਵੈਸੇ।
ਪਰਸ ਪੁਰਸ ਵੀ ਰੱਖ ਲਏ ਨੇ ਆਪਾਂ ਨੇ, ਇਹ ਵੀ ਪਰਸ ਤੇ ਦੋ ਪਰਸ ਰੱਖੇ ਨੇ। ਮੈਂ ਸ਼ੈਂਪੂ ਵੀ ਰੱਖ ਲਿਆ ਕਿਉਂਕਿ ਮੈਂ ਕਲਰ ਕੁਲਰ ਕਰਵਾਉਣਾ ਤੇ ਸਿਰ ਵਾਸ਼ ਕਰਨਾ। ਤੇ ਇਹਦੇ 'ਚ ਆਪਣਾ ਮੇਕਅਪ ਦਾ ਸਾਰਾ ਸਮਾਨ ਹੈ। ਇੱਧਰ ਆਪਣੇ ਮੇਰੇ ਤੇ ਦਮਨ ਦੇ ਸਾਰੇ ਸੂਟ ਨੇ, ਕੁਝ ਸਾਡੇ ਪੁਰਾਣੇ ਨੇ, ਜਿਹੜੇ ਸਾਡੇ ਨਵੇਂ ਮੈਰਿਜ ਤੇ ਸੂਟ ਪਾਣੇ ਉਹ ਹਜੇ ਸਾਡੇ ਕਾਰੀਗਰਾਂ ਨੇ ਦਿੱਤੇ ਨਹੀਂ, ਉਹ ਦੇਖੋ ਕਦੋਂ ਪੈ ਆਉਣਗੇ। ਠੀਕ ਹੈ, ਆਹ ਤਾਂ ਖੜਨ ਦੀ ਲੋੜ ਨਹੀਂ, ਉੱਥੇ ਹੋਣੇ ਹੀ ਉੱਥੇ ਪਾ ਲਾਂਗੇ ਹਨਾ।
ਹੂੰ ਹੂੰ।
ਤੇ ਆ ਪਾਪਾ ਦੀ ਬਲੇਜ਼ਰ ਆ, ਇਹ ਗੱਡੀ 'ਚ ਐਂ ਟੰਗ ਲਿਓ, ਠੀਕ ਹੈ।
ਹਾਂ ਠੀਕ ਹੈ।
ਆਪਾਂ ਸਾਰੀ ਪੈਕਿੰਗ ਡਨ ਕਰਤੀ ਹੈ। ਮੈਨੂੰ ਲੱਗਦਾ ਮਾੜੀ ਮੋਟੀ ਚੀਜ਼। ਹਾਏ, ਮੇਰੇ ਕੱਪੜੇ ਧੁੱਪ ਰਹੇ ਨੇ। ਕੱਪੜੇ ਵੀ ਜਿਹੜੇ ਪਏ ਸੀ ਮੈਂ ਉਹ ਵੀ ਧੋਤੇ ਸਾਰੇ। ਇੱਕ ਲਿਫਾਫਾ ਆਪਾਂ ਜੁੱਤੀਆਂ ਦਾ ਭਰ ਲਿਆ। ਕੱਪੜੇ ਵੀ ਆਪਾਂ ਨੇ ਧੋਤੇ ਨੇ ਕੱਲ। ਅੱਜ ਨਵਦੀਪ ਦਾ ਸਪੈਸ਼ਲ ਮੈਨੂੰ ਫੋਨ ਆਇਆ, ਕਹਿੰਦੇ ਦੀਦੀ ਮੈਂ ਦੇਖਿਆ ਤੁਸੀਂ ਕੱਪੜੇ ਕੱਢ ਰਹੇ, ਸਵਿਚ ਔਨ ਸੀ, ਇਹ ਕੰਮ ਨਾ ਕਰਿਆ ਕਰੋ।
ਇੰਨਾ ਸੋਹਣਾ ਮੌਸਮ ਆ ਰਿਹਾ ਨਾ ਪਿੱਛੇ, ਪਿੰਕ ਪਿੰਕ।
ਓਹੋ, ਕੈਨੇਡਾ ਵਰਗਾ ਮੌਸਮ ਆ ਰਿਹਾ ਹੈ। ਇਹ ਕਾਲੀ ਕਾਲੀ ਚ ਚੇਤਾ ਹੀ ਨਹੀਂ ਰਹਿੰਦਾ ਹੈਗਾ। ਤਾਂ ਥੋੜੇ ਜਿਹੇ ਕੱਪੜੇ ਸੀ ਉਹ ਆਪਾਂ ਨੇ ਧੋਤੇ ਨੇ। ਸੁਕਾ ਦੇ, ਲੋਅਰ ਲੂਰ ਤਾਂ ਨਾਲ ਹੀ ਲੈ ਜਾਂਗੇ ਹਨਾ ਦਿੱਲੀ।
ਹੂੰ ਹੂੰ ਉੱਥੇ ਸੁੱਕਣੇ ਪਾ ਦਾਂਗੇ।
ਤੇ ਦਮਨ ਨੇ ਮੇਰੀ ਹੈਲਪ ਕੀਤੀ, ਭਾਂਡੇ ਭੁੰਡੇ ਸਾਫ਼ ਕਰਤੇ ਨੇ ਸਾਰੇ। ਹੁਣ ਤੁਹਾਨੂੰ ਵਿਆਹ ਵਾਲੇ ਵਲੌਗ ਮਿਲਣਗੇ ਤਾਂ ਦੱਬ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਲੱਗਦੀਆਂ ਨੇ ਸਾਨੂੰ ਵੀਡੀਓ, ਠੀਕ ਹੈ ਜੀ? ਕਿਉਂਕਿ ਆਪਣੇ ਭੈਣ ਭਰਾ ਬਹੁਤ ਸੋਹਣੇ ਨਾਲ ਜੁੜੇ ਹੋਏ ਨੇ। ਲਓ ਜੀ,
ਮਾਮਾ ਬਾਹਰ ਮਾਹੌਲ ਤਾਂ ਚੈੱਕ ਕਰੋ।
ਮਾਹੌਲ ਇੱਕ ਨੰਬਰ, ਮਾਹੌਲ ਪੂਰਾ ਇੱਕ ਨੰਬਰ ਹੈ।
ਮਾਹੌਲ ਪੂਰਾ ਇੱਕ ਨੰਬਰ ਹੈ।
ਦਮਨ ਬੇਬੀ, ਅਪ ਕੋਰੀਅਰ ਅੱਜ ਆਪਾਂ ਸਾਰੇ ਕਰਵਾਤੇ ਨੇ ਜਿਨ੍ਹਾਂ ਦੇ ਕਰਵਾਣੇ ਸੀ।
ਮਾਹੌਲ ਪੂਰਾ ਬੇਬੀ।
ਸਿਰਫ ਹੁਣ ਆਪਣਾ ਜਿਹੜੇ ਰਹਿਣਗੇ ਉਹ ਆਪਾਂ ਉੱਥੇ ਹੀ ਕਰਵਾਵਾਂਗੇ ਕੰਮ, ਠੀਕ ਹੈ? ਉਹ ਤਾਂ ਬੈਗ ਪੈਕ ਕਰ ਲੈ, ਤੇਰਾ ਬੈਗ ਨਾ ਰਹਿ ਜੇ। ਇਹ ਸਰਦੀਆਂ ਵਾਲੇ ਕੱਪੜੇ ਸਾਂਭਣਗੇ। ਆ ਮਸ਼ੀਨ ਨੂੰ ਕੀ ਹੋ ਗਿਆ? ਅੱਛਾ, ਸਵਿਚ ਬੰਦ ਕਰਤਾ ਸੀ। ਮੈਂ ਅੱਜ ਮਨਦੀਪ ਦੇ ਆਖੇ ਲੱਗ ਗਈ ਆ। ਲੈ ਬੰਦ ਕਰ ਦੇ।
ਟਣਨਣ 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 ਟਣਨਣ।
ਆ ਪਾਪਾ ਦੀ ਪੱਗ ਉੱਥੇ ਲਾ ਕੇ ਧੋ ਲਾਂਗੇ ਨਾ,
ਕਿਵੇਂ?
ਪਾਪਾ ਦੀ ਪੱਗ ਉੱਥੇ ਧੋ ਲਾਂਗੇ। ਆਹ ਕੱਪੜੇ ਤਾਂ ਸਾਰੇ ਸਰਦੀਆਂ ਵਾਲੇ ਨੇ, ਆ ਕੇ ਸਾਂਭਾਂਗੇ ਹੁਣ। ਇਹ ਪੱਗ ਉੱਥੇ ਧੋ ਲਾਂਗੇ ਮੈਂ ਕਿਹਾ ਪਾਪਾ ਦੀ ਧੋਣ ਵਾਲੀ ਹੈ।
ਹੂੰ।
ਉਹ ਜੀ ਪੈਕਿੰਗ ਡਨ, ਚੱਲੇ ਆ ਜੀ ਅਸੀਂ ਆਪਣੇ ਵਤਨਾਂ ਨੂੰ। ਅਜੇ ਕਾਰੀਗਰਾਂ ਕੋਲ ਜਾਂਦੇ ਜਾਣਾ, ਟੇਲਰ ਕੋਲ ਜਾਣਾ, ਕੱਪੜੇ ਫੜਨੇ ਨੇ। ਮੇਰਾ ਇੱਕ ਸੂਟ ਰੈਡੀ ਹੋ ਗਿਆ, ਇੱਕ ਹੋਰ।
ਯਾਰ ਮਾਮਾ, ਮੇਰਾ ਕਢਾਈ ਹੋ ਕੇ ਆਇਆ ਨਹੀਂ ਸੂਟ
ਕਿਹੜਾ? ਹਜੇ ਕਿੱਥੇ ਪੁੱਤ, ਹਜੇ ਕਿੱਥੇ ਆਇਆ ਉਹ ਤਾਂ
ਡਾਰਕ ਗ੍ਰੀਨ। ਉਹ ਫਿਰ ਮੈਂ ਕਿਹੜੇ ਵਿਆਹ ਤੇ ਪਾਣਾ ਉਹ ਸੋਲਾਂ ਤਰੀਕ ਵਾਲੇ?
ਸੋਲਾਂ ਸੋਲਾਂ ਵਾਲੇ। ਕਰੀਏ ਟੈਚੀ ਬੰਦ ਕਿ ਪਾਪਾ ਕਰਨਗੇ?
ਪਾਪਾ ਕਰਨਗੇ।
ਠੀਕ ਹੈ, ਬਾਕੀ ਸਾਰਾ ਕੁਝ। ਦਵਾਈ ਮੇਰੀ ਰਹਿ ਗਈ ਸੱਚ, ਦਵਾਈ ਵੀ ਮੈਂ ਪਾ ਲਾਂ। ਆਹ ਚੀਜ਼ਾਂ ਪਾਣੀਆਂ ਨੇ, ਠੀਕ ਹੈ। ਆਹ ਦਵਾਈ, ਆਹ ਦਾਰੂ, ਆਹ ਗੋਲੀ, ਆਹ ਚਸ਼ਮਾ ਪਾਣਾ ਉਹਨਾਂ ਦਾ, ਮਾਮੂ ਦਾ ਕਿ ਮਾਸੀ ਦਾ?
ਮਾਮੂ ਦਾ। ਮਾਮੂ ਦਾ।
ਇੱਕ ਇੱਕ ਦਮ ਹੋਰ ਸੀ ਸਪੈਕਸ,
ਹੈਂ?
ਜਿਹੜੀ ਦੂਜੀ ਸੀ ਇੱਕ ਹੋਰ ਬਰਾਊਨ ਵਾਲੀ ਸਪੈਕਸ।
ਕੀ?
ਅੱਛਾ, ਉਹ ਚ ਪਈ ਫਰਿੱਜ 'ਚ, ਉਹਦੇ ਚ ਉਹਦੇ ਚ ਗੱਡੀ ਚ, ਫਰਿੱਜ ਚ ਕਹਿ ਰਹੀ ਹਾਂ, ਪਾਗਲ।
ਗੋਗਲਸ। ਫਰਿੱਜ।
ਬਸ ਪਾ ਲਏ, ਆਹ ਪਾ ਲਏ, ਪਿੰਗਾਂ ਵੀ ਪਾ ਲਈਆਂ ਆਪਾਂ ਨੇ, ਆਹ ਵੀ ਪਾ ਲਏ। ਬਾਕੀ ਮੈਂ ਦਰਸ਼ਨ ਆ ਸਾਰਾ ਕੁਝ ਇੱਥੇ ਹੀ ਰੱਖ ਦਿਓ, ਠੀਕ ਹੈ? ਤੇ ਸਾਰਾ ਕੁਝ ਲੈ ਕੇ ਜਾਣਾ।
ਚਲੋ ਬਾਬਾ, bye bye.
Bye bye ਜੀ, ਬਾਏ ਬਾਏ, ਬਾਏ ਬਾਏ ਜੀ। ਹੈਂ, ਅੱਜ ਫਿਰ ਬੜੀ ਯਾਦ ਆ ਰਹੀ ਸਕੂਲ ਦੀ।
ਹੂੰ
ਸਾਰਾ ਕੁ- ਦੁੱਧ ਗਰਮ ਹੋ ਗਿਆ, ਉਹ ਦੁੱਧ ਉੱਬਲ ਗਿਆ। ਕਰਤਾ ਉਹੀ ਕੰਮ, ਕਰਤਾ ਉਹੀ ਕੰਮ, ਵਧਾਤਾ ਕੰਮ ਮੇਰਾ।
ਓ ਹਾਏ, ਦੇਖੀ ਗਾਇਸ, ਹਮਾਰਾ दूध ਉਬਲ ਗਿਆ।
ਗਾਇਸ, ਦੁੱਧ ਉੱਬਲ ਗਿਆ। ਗਾਇਸ ਕਹਿਣਗੇ ਵੀਡੀਓ ਬਣਾਉਣ ਲੱਗੀਆਂ, ਤੁਸੀਂ ਦੁੱਧ ਦਾ ਧਿਆਨ ਦੇ ਲੈਂਦੀਆਂ
ਹਾਂ, ਬਹੁਤ ਆਣਗੇ, ਦੇਖਿਓ, ਇਹ ਜੇ ਕਮੈਂਟ ਕਰਨ ਵਾਲੇ ਦੇਖਿਓ, ਬਹੁਤ ਆਣਗੇ।
ਹੈਂ। ਹੋਰ ਵਲੌਗ ਦੀ ਲੱਗੀ ਹੈ, ਦੁੱਧ ਉਬਲ ਗਿਆ। ਦੁੱਧ ਹੁਣ ਗਰਮ ਕੀ ਕਰਾਂਗੇ, ਕੱਚਾ ਹੀ ਪਾ ਕੇ ਲੈ ਜਾਂਦੇ ਨਾਲ ਹੀ। ਨਾ ਢੋਲੀ ਹੈਗੀ ਹੈ, ਉਹ 'ਚ ਹੀ ਪਾ ਲਓ, ਕਿਉਂਕਿ ਆਪਾਂ ਹੁਣ ਪਾਪਾ ਨੇ ਤਾਂ ਆਫਿਸ ਆਇਆ ਹੀ ਕਰਨਾ ਚੱਲ ਨੂੰ। ਹੁਣ ਸਾਰਾ ਦਿਨ ਨਹੀਂ ਕੰਮ ਕਾਰ ਮੁੱਕਦੇ, ਸਾਰਾ ਦਿਨ ਲੱਗੇ ਰਹੋ। ਅੱਜ ਤਾਂ ਜਮਾ ਟਾਈਮ ਨਹੀਂ ਸੀ। ਅੱਜ ਮੈਂ ਥੋੜਾ ਸੈਲੂਨ ਦਾ ਕੰਮ ਕਰਾਉਣ ਵਾਲਾ ਸੀ, ਉਹ ਵੀ ਕਰਵਾਇਆ ਆਪਣਾ, ਡੈਂਟਿੰਗ ਫੈਂਟਿੰਗ ਆਪਣੀ ਕਰਵਾਈ ਥੋੜੀ ਬਹੁਤ। ਆਪਾਂ ਕਿਸੇ ਨੂੰ ਨਹੀਂ ਦੱਸਿਆ ਹੈਗਾ ਪਿੰਡ ਕਿ ਅਸੀਂ ਆਉਣ ਲੱਗੇ ਆ।
Surprise visit.
ਆਹ ਸਰਪ੍ਰਾਈਜ਼ ਨੂੰ ਉਹਨਾਂ ਨੇ ਹਾਰ ਪਾਣਾ ਸਾਨੂੰ। ਉਹਨਾਂ ਨੇ ਕਿਤੇ ਇੱਕ ਵਾਰ ਫੋਨ ਕਰਕੇ ਵੀ ਨਹੀਂ ਕਿਹਾ ਕਿ ਤੁਸੀਂ ਆਉਣਾ ਕਿ ਨਹੀਂ ਆਉਣਾ। ਸਰਪ੍ਰਾਈਜ਼, ਸਰਪ੍ਰਾਈਜ਼ ਤੇ ਉਹਨਾਂ ਨੂੰ ਦਓ ਜਿਨ੍ਹਾਂ ਨੂੰ ਚਾਹ ਹੋਵੇ, ਜਿਨ੍ਹਾਂ ਨੂੰ ਚਾਹ ਹੀ ਨਹੀਂ ਉਹਨਾਂ ਨੂੰ ਸਰਪ੍ਰਾਈਜ਼ ਦੇਣ ਦਾ ਕੀ ਫਾਇਦਾ, ਕਿ ਨਹੀਂ?
ਹੂੰ
ਰਾਈਟ। ਅੱਜ ਕੱਲ ਦੇ ਟਾਈਮ 'ਚ ਨਾ ਕੀ ਕਹਿੰਦੇ ਹੁੰਦੇ, ਖੂਨ ਸਫੇਦ ਹੋ ਗਿਆ। ਦਮਨ ਆ ਬੇਟਾ, ਸਬਜ਼ੀ ਜਿਹੜੀ ਹੈ ਨਾ ਉਧਰ ਬਾਹਰ ਡੋਲ ਕੇ ਆ, ਮੈਨੂੰ ਦੇ ਭਾਂਡੇ, ਫਿਰ ਮਗਰੋਂ ਮੁਸ਼ਕ ਮਾਰਨਗੇ।
ਮੈਂ ਤਾਂ ਤਾਂ ਦਿੱਤੇ ਸਾਰੇ।
ਆਹ ਦੇਖ ਕਿੰਨੇ ਭਾਂਡੇ ਪਏ ਨੇ, ਹੁਣ ਦਿਖੇ ਨੇ?
ਨਹੀਂ।
ਤੇ ਦੋ ਮਿੰਟਾਂ ਡੋਲ ਕੇ ਆ ਪੁੱਤ। ਦਮਨੋਂ ਗਾਣਾ ਸੁਣਿਆ ਸੀ?
ਉਹ ਬਾਹਰੋਂ ਮੱਥਾ ਟੇਕ ਆਈਦਾ, ਫੇਰ ਵਿਲ ਤੇ ਜੱਫੀ ਪਾਈ, ਅੱਗੇ ਨਹੀਂ ਆਉਂਦਾ।
ਹੂੰ ਹੂੰ ਅੱਗੇ ਨਹੀਂ ਹੁੰਦਾ। ਉਹ ਗਾਣਾ ਸੁਣਿਆ ਨਾ, ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਗੀ ਪਤਾ ਲੱਗ ਜਾਏਗਾ। ਉਹ ਕੰਮ ਹੋ ਗਿਆ ਸਾਰਿਆਂ ਤੁਹਾਡੇ ਫਰੈਂਡ, ਕੋਈ ਕਿਤੇ ਚਲਾ ਗਿਆ ਵਿਚਾਰਾ, ਕੋਈ ਕਿਤੇ। ਕੋਈ ਨਹੀਂ ਲੱਗ ਰਿਹਾ ਸਕੂਲ 'ਚ, ਕੋਈ ਵੀ ਨਹੀਂ।
ਨਾਈਨਥ ਵੀ ਹਟ ਰਹੀ ਹੈ, ਸੈਵਨਥ, ਏਟਥ, ਸਿਕਸ ਸਾਰੇ ਹਟ ਰਹੇ ਨੇ।
ਹੂੰ ਹੂੰ
ਲੱਗਿਓ ਨਾ ਜੀ ਸਾਡੇ ਸਕੂਲ 'ਚ।
ਇੱਕ ਮੈਂ ਉਹ ਦੁੱਧ ਰੱਖਿਆ ਠੰਡਾ, ਉਹ ਚੱਕਣਾ, ਤੇ ਇੱਕ ਮਸ਼ੀਨ ਚੋਂ ਕੱਪੜੇ ਕੱਢ ਕੇ ਮਸ਼ੀਨ।
ਮੇਰੇ ਸੂਟ ਪਾਲੇ, ਮੇਰੇ ਸੂਟ ਪਾਲੇ।
ਹੂੰ ਹੂੰ
ਬੈਗ ਪੈਕ ਤਾਂ ਚਲੋ ਮੈਂ ਕਰ ਲੂੰਗੀ, ਇੰਗਲਿਸ਼ ਦਾ ਪੇਪਰ ਹੀ ਪੜ੍ਹਨਾ ਪਹਿਲਾਂ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਹੈਗਾ, ਬਸ ਬਸ ਆਹੀ ਹੈ ਮੇਰਾ ਸਮਾਨ ਤਾਂ।
ਇਹੀ ਹੈ।
ਮੰਮਾ ਨੇ ਸੂਟ, ਮੇਕਅਪ, ਜੁਐਲਰੀ, ਜੁੱਤੀਆਂ, ਠੀਕ ਹੈ, ਸਭ ਕੁਝ ਪਾਇਆ ਆਪਣਾ ਸਭ ਕੁਝ, ਤੇ ਮੇਰਾ ਸੂਟ ਬਸ।
ਹੂੰ ਫਿਰ ਬਾਰ ਬਾਰ ਥੋੜੀ ਆਉਂਗੀ। ਪਾਪਾ ਨੇ ਤੇ ਆਫ ਪਤਾ ਕੀ, ਪਾਪਾ ਨੇ ਤੇ ਤੇਰੀ ਜੁੱਤੀ ਵੀ ਪਾਈ ਪੰਜਾਬੀ। ਪਾਪ
ਉਹ ਤਾਂ ਚਲੋ ਹੁਣ ਕਹਿਣਾ ਹੀ ਸੀਗਾ, ਤੇ ਤੁਹਾਡੀ ਮੰਮਾ ਦੀ ਜੁੱਤੀ ਆ ਉਹ। ਉਹ ਕਹਿ ਮੇਰੀ ਦਿੱਤੀ ਕਿ ਮੈਂ ਆਪਣੀ ਜੁੱਤੀ ਪਾਈ ਹੈ।
ਪਤਾ ਕੀ ਹੈ, ਪਾਪਾ ਤੇਰੇ ਆਫਿਸ ਆਉਣਾ। ਮੈਂ ਬਿਸਕਿਟ ਖਾ ਲਾ ਪਹਿਲਾਂ।
ਵਾਪਸ ਆਉਣਾ ਤੇ ਮੈਂ ਵਿਚਾਰੇ ਉਹਨਾਂ ਨੂੰ ਲਾਈ ਫਿਰੂੰਗੀ, ਫਲਾਣੀ ਚੀਜ਼ ਲੱਭ ਕੇ ਲਿਆਇਓ, ਢਿਮਕੀ ਚੀਜ਼ ਲੱਭ ਕੇ ਲਿਆਇਓ, ਤਾਂ ਹੀ ਮੈਂ ਸਾਰਾ ਕੁਝ ਪਾ ਕੇ ਲੈ ਚੱਲੀ ਹਾਂ। ਪਿੱਛੇ ਦੇਖੋ ਗਾਹ ਪਿਆ, ਕੋਈ ਸੂਟਾਂ ਦੇ ਆਰਡਰ ਸੀ ਤੇ ਮੈਂ ਐਂ ਹੀ ਗਾਹ ਪਾਤਾ। ਹੁਣ ਦੇਖਦੇ ਹਾਂ, ਕਰਦੇ ਇਹਨਾਂ ਨੂੰ ਨਾਲ ਹੀ ਸਾਰੇ ਪਾ ਕੇ ਲੈ ਜਾਣੇ ਨੇ ਕੁਝ ਦਿਨ ਪਏ।
ਗਾਇਸ, ਚੱਲਦੇ ਵਲੌਗ 'ਚ ਨਾ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਸੌਰੀ ਫॉर ਇੰਟਰਰਪਟਿੰਗ you, ਕਿਉਂਕਿ ਨਾ ਦੇਖੋ ਜਿਵੇਂ ਮੈਂ ਦੇਖੋ ਜਿਹੜੇ ਸਕੂਲਾਂ 'ਚ ਪਾਸ ਆਊਟ ਹੋ ਗਏ ਨੇ ਤੇ ਜਿਨ੍ਹਾਂ ਨੇ ਹੁਣ ਹੋਣਾ, ਉਹੀ ਇਸ ਫੀਲਿੰਗ ਨੂੰ ਸਮਝ ਸਕਦੇ ਨੇ।
ਹੂੰ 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 ਸਹੀ ਗੱਲ, ਉਹੀ ਸਮਝ ਸਕਦੇ।
ਤੇ ਜਿਵੇਂ ਹੁਣ ਜਵਾਕ ਜਿਵੇਂ ਸਟੂਡੈਂਟਸ ਕਈ ਨਾਈਨਥ 'ਚ ਨੇ, ਸੈਵਨਥ 'ਚ ਨੇ, ਤਾਂ ਚਲੋ ਆਪਾਂ ਇਗਨੋਰ ਕਰੋ ਹਲੇ। ਜਿਵੇਂ ਹੁਣ ਮੈਂ ਟੈਂਨਥ 'ਚ ਆ, ਟੈਂਨਥ ਤੋਂ ਬਾਅਦ ਇਲੈਵਨਥ ਪਲੱਸ ਟੂ ਕਿਹੜੀ ਸਟਰੀਮ ਕਿਸੇ ਨੇ ਲੈਣੀ ਹੈ, ਹੈ ਨਾ, ਕਿੱਥੇ ਕਿੱਥੇ ਜਾਣਾ ਕਿਸੇ ਨੇ ਕੋਈ ਪਤਾ ਨਹੀਂ ਗਾ। ਤੇ ਜਿਹੜੇ ਪਲੱਸ ਟੂ 'ਚ ਨੇ ਉਹ ਤਾਂ ਪਾਸ ਆਊਟ ਹੀ ਹੋ ਗਏ, ਹੈ ਨਾ, ਉਹਨਾਂ ਦਾ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਇਲੈਵਨਥ ਜਾਂ ਪਲੱਸ ਟੂ 'ਚ ਕਿੱਥੇ ਜਾਣਾ। ਤੇ ਜਿੰਨਾ ਚਿਰ ਤੁਸੀਂ ਆਪਣੇ ਦੋਸਤਾਂ ਨਾਲ ਹੈਗੇ ਹੋ, ਵਧੀਆ ਬਣਾ ਕੇ ਰੱਖਿਆ ਕਰੋ, ਪਿਆਰ ਨਾਲ ਰਿਹਾ ਕਰੋ।
ਹਾਂ
ਲੜਾਈਆਂ 'ਚ ਕੁਛ ਨਹੀਂ ਰੱਖਿਆ, ਜਦੋਂ ਐਂਡ ਵਾਲੇ ਦਿਨ ਆਉਣਗੇ ਫਿਰ ਤੁਹਾਨੂੰ ਚੇਤੇ ਆਉਣਗੇ ਕਿ ਹਾਂ ਐਂ ਲੜੇ ਸੀਗੇ, ਦੇਖੀਆਂ ਲੜਨਾ ਨਹੀਂ ਚਾਹੀਦਾ ਸੀਗਾ। ਤੇ ਜਿਨ੍ਹਾਂ ਨਾਲ ਤੁਸੀਂ ਰੁੱਸੇ ਹੋਏ ਹੋ, ਜਿਨ੍ਹਾਂ ਨਾਲ ਤੁਸੀਂ ਮਹੀਨਾ ਸਾਲ ਸਾਲ ਤੱਕ ਨਹੀਂ ਬੁਲਾਉਂਦੇ ਸੀਗੇ, ਉਹ ਆਖਰੀ ਦਿਨ 'ਤੇ ਆ ਕੇ ਤੁਸੀਂ ਬੁਲਾ ਹੀ ਲਓਗੇ। ਕਿਉਂਕਿ ਆਖਰੀ ਦਿਨ ਮੰਮਾ ਕੁਛ ਨਾ ਐਵੇਂ ਦੇ ਹੁੰਦੇ ਨੇ ਕਿ ਸਭ ਨਾਲ ਨਾ ਇੰਨਾ ਪਿਆਰ ਹੋਣ ਲੱਗ ਪੈਂਦਾ ਨਾ, ਪਿਆਰ ਜਿਹਾ ਆਉਣ ਲੱਗ ਪੈਂਦਾ ਸਭ 'ਤੇ।
ਹਾਂ, ਗੁੱਸਾ ਗਿਲਾ ਖਤਮ ਹੋ ਜਾਂਦਾ।
ਤੇ ਐਂ ਹੁੰਦਾ ਕਿ ਯਾਰ ਹਲੇ ਇੰਨੀ ਤਾਂ ਕੁਛ ਟਾਈਮ ਵੀ ਨਹੀਂ ਹੋਇਆ ਸੀ, ਇੰਨੀ ਛੇਤੀ ਛੱਡ ਕੇ ਵੀ ਕਿਉਂ ਚੱਲੇ ਹੋ।
ਹੂੰ, ਇਹ ਤਾਂ ਹੈਗਾ ਪੁੱਤ। ਬਾਕੀ ਐਂ ਸੀ ਜੇ ਟਵੈਲਥ ਤੱਕ ਤੁਸੀਂ ਉਸੇ ਇੱਥੇ ਹੀ ਪੜ੍ਹਨਾ ਹੁੰਦਾ, ਸਾਰੀਆਂ ਤੁਹਾਡੇ ਸਾਰੇ ਬੱਚੇ ਇੱਥੇ ਰਹਿੰਦੇ, ਫਿਰ ਕੋਈ ਗੱਲ ਨਹੀਂ।
ਹਾਂ, ਤਾਂ ਫਿਰ ਗੱਲ ਕੁਛ ਹੋਰ ਹੋਣੀ ਸੀ, ਦੋ ਸਾਲ ਪਏ ਹੁੰਦੇ, ਦਿਲਾਸਾ ਦੇਣਾ ਸੀ ਕਿ ਦੋ ਸਾਲ ਪਏ ਨੇ।
ਹਾਂ, ਚੱਕਰ ਇਹ ਹੈ ਕਿ ਹੁਣ ਦਮਨ ਹੋਰੀ ਟੈਂਥ ਹੀ ਬਸ ਇੱਥੇ ਕਰ ਰਹੇ। ਇਹਨਾਂ ਦੇ ਸਕੂਲ ਦੀ ਨਾ ਉਹ ਚੀਜ਼ ਹੁਣ ਰਹੀ ਵੀ ਨਹੀਂ ਹੈਗੀ, ਪਹਿਲਾਂ ਵਾਲਾ ਸਕੂਲ ਰਿਹਾ ਹੀ ਨਹੀਂ ਹੈਗਾ, ਬਹੁਤ ਚੇਂਜ ਆ ਗਿਆ।
ਹੁਣ ਤਾਂ ਪਲੱਸ ਵਨ ਪਲੱਸ ਟੂ ਵੀ ਨਹੀਂ ਲੱਗੂਗੀ ਸਕੂਲ 'ਚ, ਟੈਂਨਥ ਤੱਕ ਹੀ ਹੈ ਸਾਡਾ ਸਕੂਲ ਹੁਣ।
ਹੂੰ, ਟੈਂਥ ਤੱਕ ਹੀ ਹੈ। ਤੇ ਅੱਜ ਦਮਨ ਨੂੰ ਇਸ ਚੀਜ਼ ਦਾ ਬਹੁਤ ਦੁੱਖ ਹੋਇਆ ਪਿਆ ਕਿ ਹੁਣ ਇਹ ਵਿਛੜਨ ਦਾ ਟਾਈਮ ਆ ਗਿਆ, ਅੱਜ ਲਾਸਟ ਡੇ ਮੇਰਾ ਹੈ ਹੁਣ ਮੈਨੂੰ ਲੱਗ
ਈਵਨ ਕਿ ਜਿਹੜੇ ਟੀਚਰਸ ਨੂੰ ਆਪਾਂ ਹੇਟ ਕਰਦੇ ਨਾ ਕਿ ਯਾਰ ਆਹ ਟੀਚਰ ਮੈਨੂੰ ਡਾਂਟਦਾ ਮੈਨੂੰ ਪਸੰਦ ਨਹੀਂ ਗਾ, ਬਹੁਤ ਪੜ੍ਹਾਉਂਦਾ ਟੀਚਰ, ਉਹਨਾਂ ਨਾਲ ਵੀ ਪਿਆਰ ਲੱਗਦਾ ਕਿ ਯਾਰ ਸਹੀ ਕਰਦੇ ਸੀਗੇ, ਸਹੀ ਡਾਂਟਦੇ ਸੀਗੇ, ਆਪਣਾ ਮਾੜਾ ਥੋੜ੍ਹੀ ਨਾ ਸੋਚਦੇ ਸੀਗੇ।
ਹਾਂ ਹਾਂ, ਸਹੀ ਕਹਿੰਦੇ ਸੀ। ਉਹੀ ਹੈ ਨਾ, ਉਹ ਕਹਿੰਦੇ ਹੁੰਦੇ ਨਾ ਬਾਅਦ ਚ ਪਤਾ ਲੱਗਦਾ ਹੁੰਦਾ, ਪਹਿਲਾਂ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਇਹ ਐ ਨਹੀਂ, ਅੱਛਾ ਨਹੀਂ ਹੈਗਾ, ਟੀਚਰ ਨਹੀਂ ਅੱਛਾ ਜਾਂ ਬੱਚੇ ਨਹੀਂ ਅੱਛੇ, ਉਹ ਚੀਜ਼ ਬਾਅਦ ਤੋਂ ਪਤਾ ਲੱਗਦੀ ਹੈ। ਤੇ ਅੱਜ ਦਮਨ ਨੂੰ ਇਹ ਚੀਜ਼ ਬੜੀ ਫੀਲ ਹੋ ਰਹੀ ਹੈ।
ਹੁਣ ਜਦੋਂ ਪਿਛਲੀ ਟੈਂਨਥ ਸੀਗੀ ਉਹਨਾਂ ਦੀ ਫੇਅਰਵੈਲ ਹੋਈ, ਉਹ ਸਾਨੂੰ ਦੁੱਖ ਨਹੀਂ ਹੋਇਆ ਕਿ ਇਹਨਾਂ ਦੀ ਹੋ ਰਹੀ ਹੈ, ਹੋ ਲੈਣ ਦਿਓ, ਆਪਾਂ ਨੂੰ ਕੀ ਹੈ ਨਾ।
ਹੂੰ ਹੂੰ ਹਾਂ ਹਾਂ,
ਉਹ ਤਾਂ ਉਹਨਾਂ ਨੂੰ ਹੀ ਪਤਾ ਸੀਗਾ ਹਨਾ ਉਹਨਾਂ ਤੇ ਕੀ ਬੀਤਦੀ ਹੈ।
ਤੇ ਏਦਾਂ ਹੀ ਚਲੋ ਕੋਈ ਗੱਲ ਨਹੀਂ, ਮਿਲਦੇ ਗਿਲਦੇ ਰਹਿਣਾ। ਅੱਜ ਕੱਲ੍ਹ ਤੁਹਾਨੂੰ ਪਤਾ ਹੁਣ ਪਾਪਾ ਹੋਰੀ ਦੇਖ ਲਓ, ਫਰੈਂਡ ਛੱਡ ਆਏ, ਅੱਜ ਵੀ ਅੱਜ ਵੀ ਗੱਲ ਕਰਦੇ ਨੇ ਅਵਤਾਰ ਆਪਣੇ, ਉਹਨਾਂ ਦੇ ਫਰੈਂਡ ਦਾ ਫੋਨ ਆਉਂਦਾ, ਮੇਰੀਆਂ ਦਾ ਸਹੇਲੀਆਂ ਦਾ ਆਉਂਦਾ, ਮੈਂ ਵੀ ਗੱਲ ਕਰਦੀ ਹਾਂ।
ਹੂੰ
ਐਵੇਂ ਹੁਣ ਫੋਨਾਂ ਤੇ ਮਤਲਬ ਇਕੱਠਾ ਪਣ ਨਹੀਂ ਰਹਿਣਾ, ਫੋਨ ਫਾਨ ਤੇ ਚਲੋ ਮੈਸੇਜ ਕਰ ਲਿਆ ਹਨਾ।
ਹੂੰ ਚਲੋ ਗਾਇਸ, ਹੁਣ ਜ਼ਿਆਦਾ ਇਮੋਸ਼ਨਲ ਹੋ ਗਿਆ, ਰੋਣਾ ਨਿਕਲ ਜੂਗਾ।
ਤੇ ਚਲੋ ਵਧੀਆ ਜੋ ਵੀ। ਦਮਨ ਤੇ ਵਿਚਾਰੀ ਨੂੰ ਜ਼ਿਆਦਾ ਹੀ ਵਿਛੜਨ ਦਾ ਗਮ ਖਾ ਗਿਆ ਕਿ ਹਾਂ ਮੈਂ ਵਿਛੜ ਗਈ। ਬਾਕੀ ਹਜੇ ਤੁਹਾਡੇ ਐਗਜ਼ਾਮ ਚੱਲਣੇ ਨੇ, ਜਿਹੜੇ ਫਾਈਨਲ।
ਹੂੰ, ਉਹਨਾਂ ਚ ਵੀ ਵੈਸੇ ਕੀ ਮਿਲਿਆ ਜਾਣਾ ਹੈ, ਕਾਨਫਰੰਸ ਰੂਮ ਚ ਬਹਿ ਕੇ ਪੇਪਰ ਦੇ ਕੇ ਘਰੇ ਆਇਆ ਕਰਨਾ।
ਚਲੋ ਫੇਰ ਵੀ ਬਾਹਰ ਤਾਂ ਮਿਲਿਆ ਹੀ ਕਰੋਗੇ।
ਹੂੰ, ਚਲੋ ਇਹ ਤਾਂ ਹੈ।
ਦਮਨ ਦੀਆਂ ਦੋ ਤਿੰਨ ਫਰੈਂਡ ਤਾਂ ਇੱਧਰ ਦੀਆਂ ਨੇ, ਸੁਨਾਮ ਕੋਲ ਹੀ ਲਾਗੇ ਚਾਗੇ, ਉਹ ਤਾਂ ਮਿਲ ਹੀ ਲਿਆ ਕਰਨਾ। ਜਿਹੜੇ ਦੂਰ ਦੇ ਨੇ ਵਿਚਾਰੇ, ਉਹਨਾਂ ਦਾ ਔਖਾ ਹੋ ਜਾਣਾ ਹੈ ਕਿ ਨਹੀਂ?
ਹੂੰ, ਜਿਵੇਂ ਕਈ ਪਿੰਡੋਂ ਨੇ ਨਾ।
ਹਾਂ, ਉਹੀ ਹੈ ਨਾ। ਤੇ ਚਲੋ ਜੀ, ਅਸੀਂ ਰੈਡੀ ਹੋ ਕੇ ਬੈਠੇ ਹਾਂ, ਹੁਣ ਬਾਸੀ ਸਾਹਿਬ ਨੂੰ ਕਰਦੇ ਹਾਂ ਫੋਨ ਕਿ ਕਦੋਂ ਆਉਣਾ ਹੈ। ਸਾਢੇ ਛੇ ਹੋ ਗਏ ਨੇ, ਤਿਆਰੀ ਸਾਡੀ ਫੁੱਲ ਆ। ਅਸੀਂ ਤਾਂ ਰੋਟੀ ਪਾਣੀ ਵੀ ਨਹੀਂ ਬਣਾਇਆ, ਕਿਤੇ ਉੱਥੇ ਜਾ ਕੇ ਮੁੱਕ ਜੇ ਤੇ ਫਿਰ ਬੈਠੇ ਰਹੀਏ। ਮੇਰੀ ਸਲਾਹ ਵਿਆਹ ਵਾਲਿਆਂ ਨੂੰ ਫੋਨ ਕਰ ਛੱਡਾਂ ਕਿ ਅਸੀਂ ਆਉਣਾ ਹੈ ਤੇ ਰੋਟੀ ਸਾਡੀ ਪਕਾ ਕੇ ਸਾਡੇ ਘਰੇ ਪਹੁੰਚਾ ਦਿਓ, ਅਸੀਂ ਲੇਟ ਹੋ ਗਏ ਤਾਂ ਖਾ ਲਾਂਗੇ ਆ ਕੇ, ਹਨਾ?
ਆਹੋ। ਹੂੰ।
ਲੋ ਗਾਇਸ, ਬਾਸੀ ਸਾਹਿਬ ਆ ਗਏ ਨੇ ਤੇ ਲਾਈਟ ਵੀ ਤੁਰ ਗਈ ਹੈ। ਇਹ ਆ ਗਏ ਨੇ ਤਾਂ ਬਸ ਹੁਣ ਅਸੀਂ ਚੱਲੀਏ, ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਹੁਣ, ਕਿਉਂਕਿ ਟਾਈਮ ਹੈ ਨਹੀਂ, ਫਟਾਫਟ ਸਮਾਨ ਵੀ ਰੱਖਣਾ ਆਪਾਂ ਨੇ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਨਾਲ। ਤੁਸੀਂ ਓਨਾ ਚਿਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਠੀਕ ਹੈ।